ਮੈਂ ਧੰਨਵਾਦ ਕਰਦਾ ਪ੍ਰਧਾਨ ਮੰਤਰੀ ਜੀ ਦਾ, ਮਨੁੱਖਤਾ ਦੇ ਨਾਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਲਿਬਾਨੀ ਸਟੇਟ ਯਾਦ ਆਇਆ। ਉਹਨਾਂ ਨੇ ਟਵੀਟ ਕਰਕੇ ਉਹਨਾਂ ਲੋਕਾਂ ਦੇ ਨਾਲ ਹਮਦਰਦੀ ਵੀ ਪ੍ਰਗਟ ਕੀਤੀ ਔਰ ਮਦਦ ਵੀ ਦੋ ਦਿਨਾਂ 'ਚ ਭੇਜ ਦਿੱਤੀ। ਅਠਾਈ ਤੀਹ ਦਿਨਾਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਦੀ ਯਾਦ ਆਈ। ਉਸ ਬਜ਼ੁਰਗ ਕਿਸਾਨ ਨੂੰ ਆਸਰਾ ਕੀ ਦੇਣਾ ਸੀ ਜਿਹਦੀ ਪੂਰੀ ਫਸਲ ਉਹ ਹੜ੍ਹ ਦੇ ਵਿੱਚ ਤਬਾਹ ਹੋ ਗਈ। ਆ ਕੇ ਇੱਕ ਤੁੱਛ ਜਿਹੀ ਅਮਾਉਂਟ ਸੋਲਾਂ ਸੌ ਕਰੋੜ ਰੁਪਇਆ ਦੇ ਕੇ ਪੰਜਾਬ ਦੀਆਂ ਉਹਨਾਂ ਮਾਵਾਂ ਦੇ ਅੱਥਰੂਆਂ ਨੂੰ ਪੂੰਝਣ ਦੀ ਬਜਾਏ ਉਹਨਾਂ 'ਚ ਨਮਕ ਛਿੜਕਣ ਦਾ ਕੰਮ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ। ਪੰਜਾਬ ਦੀ ਚੁਣੀ ਹੋਈ ਸਰਕਾਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਸ ਤਰ੍ਹਾਂ ਇਗਨੋਰ ਕੀਤਾ। ਜਦੋਂ ਉਹ ਪਬਲਿਕ ਦੇ ਨੁਮਾਇੰਦਿਆਂ ਨੂੰ ਮਿਲ ਰਹੇ ਸੀ, ਜਿਹੜੇ ਉਹਨਾਂ ਦੀ ਪਾਰਟੀ ਦੇ ਲੋਕ ਸੀਗੇ, ਉਹਨਾਂ ਨੂੰ ਮਿਲਣ ਤਰਜੀਹ ਦਿੱਤੀ ਜਾਂ ਦੂਜੇ ਪਾਸੇ ਇੱਕ ਚੁਣੀ ਹੋਈ ਸਰਕਾਰ ਦੇ ਨੁਮਾਇੰਦਿਆਂ ਤੋਂ ਟਾਲਾ ਵੱਟਿਆ। ਜੇ ਤੁਸੀਂ ਇਹਨਾਂ ਨੂੰ ਮਿਲਣਾ ਸੀਗਾ ਤਾਂ ਆਪਣੀ ਕਾਰਜਕਾਰਨੀ ਕਮੇਟੀ ਦੀ ਮੀਟਿੰਗ ਦਿੱਲੀ ਬੁਲਾ ਲੈਂਦੇ, ਜਿਹਦੇ ਵਿੱਚ ਜਾਖੜ ਸਾਹਿਬ, ਹੋਰ ਸਾਰੇ ਸਾਥੀ ਚਲੇ ਜਾਂਦੇ ਔਰ ਉੱਥੇ ਉਹਨੂੰ ਡਿਨਰ ਵੀ ਕਰਾਉਂਦੇ, ਉਹਨਾਂ ਨਾਲ ਗੱਪਸ਼ਪ ਮਾਰ ਲੈਂਦੇ। ਇੱਥੇ ਆ ਕੇ ਜੇ ਇਹਨਾਂ ਨੂੰ ਹੀ ਮਿਲਣਾ ਸੀ, ਫਿਰ ਪੰਜਾਬ ਆਉਣ ਦਾ ਫਾਇਦਾ ਕੀ? ਜਦੋਂ ਸਾਡੇ ਵਜ਼ੀਰ ਹਰਦੀਪ ਸਿੰਘ ਮੁੰਡੀਆਂ ਜੀ ਹੱਥ ਜੋੜ ਕੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿ ਰਹੇ ਸੀ ਕਿ ਵੀਹ ਹਜ਼ਾਰ ਕਰੋੜ ਰੁਪਏ ਦੀ ਮਦਦ ਜਿਹੜੀ ਆ ਉਹ ਸਾਨੂੰ ਦੇ ਕੇ ਜਾਓ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ आपको हिंदी समझ नहीं आती, आपको समझ नहीं आता कि सोलह सौ करोड़ रुपए दे दिया।
तो मैंने बोला कि मैं कहा, पीएम साहब, एक रिक्वेस्ट है कि साठ हजार करोड़ रुपया आपने पंजाब का देना, तो सोलह सौ करोड़ रुपया आप बहुत कम दे के जा रहे हो। इसमें हमारे पंजाब की किसान भाइयों की जो नुकसान हुआ वो ज़्यादा आपने खुद देखा है, सारा नुकसान भी देखा है डिटेल में, कैप्टन साहब ने आपको बताया। तो कहते हैं, आपको क्या हिंदी आती है? हिंदी में मैंने बोल तो दिया सोलह सौ करोड़। तो मैं कहा, सर, हिंदी भी मुझे मुझे आती है, लेकिन आपने सोलह सौ करोड़ रुपया कम दिया है। ये तो इतना तो आप अफगानिस्तान में भी जाके देखे होंगे। तो पंजाब को क्या एक ऐसे हालात में आप देखने के बाद भी हमें किस किसके साथ जोड़ रहे हो आप? तो कहते, नहीं, आपको हिंदी आती है क्या? सोलह सौ दे दिया। तो मैंने फिर बोला कि सर, ये पंजाब के साथ पंजाब का अपमान करके जा रहे हो आप।
ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਮਾਂ ਬੋਲੀ ਪੰਜਾਬੀ ਦਾ ਅਪਮਾਨ ਕੀਤਾ, ਸਾਡੀ ਪੰਜਾਬ ਦੇ ਲੋਕਾਂ ਦਾ ਅਪਮਾਨ ਕੀਤਾ ਸਾਡੇ ਸੂਬੇ ਦੇ ਵਿੱਚ ਆ ਕੇ, ਔਰ ਸਾਡੀ ਮਾਂ ਬੋਲੀ ਨੂੰ ਅਪਮਾਨਿਤ ਕਰਨਾ, ਉਹਨੂੰ ਉਹਦੇ ਪ੍ਰਤੀ ਬੇਰੁਖੀ ਦਿਖਾਉਣੀ, ਇੱਥੋਂ ਪਤਾ ਲੱਗਦਾਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਿਲ ਦੇ ਅੰਦਰ ਅੱਜ ਵੀ ਪੰਜਾਬੀਆਂ ਪ੍ਰਤੀ ਨਫ਼ਰਤ ਉਵੇਂ ਹੀ ਆ ਜਿਵੇਂ ਤਿੰਨ ਕਾਲੇ ਕਾਨੂੰਨਾਂ ਦੇ ਸਮੇਂ ਸੀ।